ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜ਼ਮੀਨ ਦੀ ਰਜਿਸਟਰੀ ਹੋ ਚੁੱਕੀ ਹੈ। ਪਾਵਰ ਆਫ ਸੋਸ਼ਲ ਯੂਨਿਟੀ ਨੇ 1815 ਗਜ ਜਿਹੜੀ ਜ਼ਮੀਨ ਦਾ ਟੁਕੜਾ ਪਿਛਲੇ 5 ਮਹੀਨੇ ਪਹਿਲਾਂ ਜਿਹੜਾ ਮਤਲਬ ਬਿਆਨਾ ਕੀਤਾ ਸੀ, ਉਸ ਦੀ ਰਜਿਸਟਰੀ 13 ਮਾਰਚ 2025 ਨੂੰ ਹੋ ਚੁੱਕੀ ਹੈ। ਔਰ ਉਸ ਰਜਿਸਟਰੀ ਦੇ ਦੌਰਾਨ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ ਔਰ ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਕਿ ਜਿਸ ਨੇ ਇਸ ਰਜਿਸਟਰੀ ਨੂੰ ਕਰਵਾਉਣ ਦੇ ਵਿੱਚ ਇੱਕ ਇੱਕ ਪੈਸਾ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਦਿੱਤਾ ਹੈ, ਪਾਵਰ ਆਫ ਸੋਸ਼ਲ ਯੂਨਿਟੀ ਜੋ ਹੈ ਹਮੇਸ਼ਾ ਉਹਨਾਂ ਦਾ ਰਿਣੀ ਰਹੇਗੀ। ਬਹੁਤ ਸਾਰੇ ਖੱਟੇ ਮਿੱਠੇ ਤਜਰਬੇ ਹੋਏ ਨੇ, ਉਹਨਾਂ ਨੂੰ ਹੁਣ ਛੱਡੋ, ਕਿਉਂਕਿ ਜਦੋਂ ਪੋਜ਼ਿਟਿਵ ਸਾਰੇ ਰਿਜ਼ਲਟ ਆ ਜਾਂਦੇ, ਅੰਤ ਭਲੇ ਦਾ ਭਲਾ, ਤਾਂ ਉਸ ਵੇਲੇ ਉਹਨਾਂ ਗੱਲਾਂ ਨੂੰ ਛੱਡ ਦੇਣਾ ਚਾਹੀਦਾ ਹੈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਦਾ ਵੀ ਬਹੁਤ ਬਹੁਤ ਕੋਟ ਕੋਟ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਵਿੱਚ ਯੋਗਦਾਨ ਪਾਇਆ ਔਰ ਜਿਨ੍ਹਾਂ ਨੇ ਨਹੀਂ ਪਾਇਆ। ਹਾਂ, ਇੱਕ ਗੱਲ ਦਾ ਦੁੱਖ ਹਮੇਸ਼ਾ ਹੁੰਦਾ ਹੈ ਕਿ ਮੈਂ ਉਹ ਲੋਕ ਵੀ ਵੇਖੇ ਨੇ ਜਿਹੜੇ ਕਿ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ 500 ਰੁਪਈਆ ਦਿਹਾੜੀ ਕਮਾਉਂਦੇ ਨੇ, ਲੇਕਿਨ ਬਾਬਾ ਸਾਹਿਬ ਦੀ ਉਸ ਕੋਟੇਸ਼ਨ ਦੇ ਨਾਲ ਜੁੜੇ ਨੇ ਕਿ 5% ਹਿੱਸਾ ਸਮਾਜ ਦੇ ਨਾਮ ਜ਼ਰੂਰ ਲਾਓ। ਸੋ ਉਹਨਾਂ ਲੋਕਾਂ ਨੇ 500 ਰੁਪਈਏ ਦੇ ਵਿੱਚੋਂ ਵੀ 10-10 ਰੁਪਈਏ ਜਿਹੜੇ ਆ ਉਹ ਕੱਢਣੇ ਠੀਕ ਸਮਝੇ ਕਿ ਇਹ ਅਸੀਂ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਜਦੋਂ ਕਦੇ ਇੱਧਰ ਮੀਟਿੰਗ ਵਿੱਚ ਜੱਸਲ ਸਾਹਿਬ ਆਪਣੀ ਟੀਮ ਦੇ ਨਾਲ ਆਏ ਤਾਂ ਉਹਨਾਂ ਨੂੰ ਅਸੀਂ ਜ਼ਰੂਰ ਦੇਵਾਂਗੇ। ਅਜਿਹੇ ਦੋਸਤਾਂ ਨੂੰ ਵੀ, ਅਜਿਹੇ ਪਰਿਵਾਰਾਂ ਨੂੰ ਵੀ, ਅਜਿਹੇ ਵੀਰਾਂ ਨੂੰ ਵੀ ਸੈਲੂਟ ਹੈ ਜੋ ਇੰਨਾ ਸੋਚਦੇ ਨੇ। ਲੇਕਿਨ ਬਹੁਤ ਸਾਰੇ ਅਜਿਹੇ ਵੀ ਨੇ ਸਾਡੇ ਸਮਾਜ ਦੇ ਵਿੱਚ, ਆਫੀਸਰ ਨੇ, ਜਿਨ੍ਹਾਂ ਨੇ ਇਸ ਦੇ ਵਿੱਚ ਹਿੱਸਾ ਪਾਉਣਾ ਠੀਕ ਨਹੀਂ ਸਮਝਿਆ। ਕਿਉਂ ਨਹੀਂ ਸਮਝਿਆ? ਕੱਲ੍ਹ ਜਦੋਂ ਇਤਿਹਾਸ ਲਿਖਿਆ ਜਾਏਗਾ, ਉਹਨਾਂ ਲੋਕਾਂ ਦਾ ਨਾਮ ਨਹੀਂ ਵਿੱਚ ਹੋਏਗਾ ਤੇ ਉਹਨਾਂ ਦੇ ਹੀ ਜਵਾਕ ਉਹਨਾਂ ਤੋਂ ਪੁੱਛਣਗੇ ਕਿ ਬਾਪੂ, ਤੁਸੀਂ ਉਸ ਵੇਲਾ ਕਿੱਥੇ ਸੀ, ਤੁਹਾਡਾ ਨਾਮ ਇਸ ਲਿਸਟ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਤਾਂ ਸੱਚਮੁੱਚ ਉਸ ਵੇਲਾ ਕੀਤੀਆਂ ਹੋਈਆਂ ਕਮਾਈਆਂ ਜਿਹੜੀਆਂ ਹੈ ਉਹ ਸਭ ਬੇਅਰਥ ਚਲੇ ਜਾਣਗੀਆਂ। ਖੈਰ, ਮੈਂ ਤਾਂ ਇੱਕੋ ਗੱਲ ਕਹਿੰਦਾ ਹੁੰਦਾ ਦੋਸਤੋ ਕਿ ਜੋ ਵੀ ਦਾਨ ਦੇ ਵਿੱਚ ਦੇ ਸਕਦੇ ਹਾਂ, ਜੋ ਵੀ ਸਮਰੱਥ ਹਾਂ ਅਸੀਂ, ਜੋ ਅਕਾਲ ਪੁਰਖ ਨੇ ਆਪਾਂ ਨੂੰ ਸਮਰੱਥ ਬਣਾਇਆ ਹੈ, ਉਹ ਸਾਨੂੰ ਜ਼ਰੂਰ ਦੇਣਾ ਚਾਹੀਦਾ ਹੈ। ਸੋ ਪਾਵਰ ਆਫ ਸੋਸ਼ਲ ਯੂਨਿਟੀ ਨੇ 1815 ਗਜ ਦੀ ਜ਼ਮੀਨ ਦੀ ਜੋ ਰਜਿਸਟਰੀ ਹੈ ਉਹ 13 ਮਾਰਚ ਨੂੰ ਕਰਵਾ ਲਿੱਤੀ ਹੈ ਔਰ ਪੂਰੀ ਦੁਨੀਆ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਇਸੀ ਖੁਸ਼ੀ ਨੂੰ ਲੈ ਕੇ ਜੱਸਲ ਸਾਹਿਬ ਨੇ ਹਰ ਇੱਕ ਦਾ ਧੰਨਵਾਦ ਕੀਤਾ ਹੈ, ਹਰ ਇੱਕ ਦਾ ਮਤਲਬ ਕਹਿ ਸਕਦੇ ਹਾਂ ਕਿ ਖੁੱਲ੍ਹ ਦਿਲ ਦੇ ਨਾਲ ਧੰਨਵਾਦ ਕੀਤਾ ਹੈ, ਸਭ ਦਾ ਹੀ ਕੀਤਾ ਹੈ, ਉਹਦੇ ਵਿੱਚ ਸਾਰੇ ਹੀ ਆ ਗਏ ਨੇ। ਲੇਕਿਨ ਜਿਨ੍ਹਾਂ ਦੇ ਤਜਰਬੇ ਖੱਟੇ ਮਿੱਠੇ ਕੌੜੇ ਜਿਸ ਤਰ੍ਹਾਂ ਦੇ ਵੀ ਹੋਏ ਨੇ, ਉਹਨਾਂ ਨੂੰ ਵੀ ਨਜ਼ਰਅੰਦਾਜ਼ ਕਰ ਦਿੱਤਾ ਹੈ। ਅੰਤ ਭਲੇ ਦਾ ਭਲਾ। ਸੋ ਦੋਸਤੋ, ਮੈਂ ਫਿਰ POSU-NAMA ਚੈਨਲ ਦੇ ਜ਼ਰੀਏ ਆਪ ਦਾ, ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਕਿਉਂਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਬਹੁਤ ਮਦਦ ਆਈ ਹੈ, ਕਿਉਂਕਿ ਜੱਸਲ ਸਾਹਿਬ ਬੜੇ ਹੋਨੈਸਟ ਕਿਸਮ ਦੇ ਇਨਸਾਨ ਨੇ ਔਰ ਆਵਾਮ ਦੀ ਬਿਹਤਰੀ ਵਾਸਤੇ ਹਮੇਸ਼ਾ ਸੋਚਦੇ ਨੇ। ਔਰ ਕਈ ਵਾਰੀ ਸੱਚੇ ਸੁੱਚੇ ਇਨਸਾਨ ਤੋਂ ਆਪਾਂ ਲੋਕ ਦੂਰ ਵੀ ਹੋਣ ਲੱਗਦੇ ਆ। ਮੈਨੂੰ ਸ਼ੇਅਰ ਯਾਦ ਹੈ ਕਿ ਇੰਨਾ ਸੱਚ ਵੀ ਨਾ ਬੋਲ, ਇਕੱਲਾ ਰਹਿ ਜਾਏਗਾ, ਚਾਰ ਕੁ ਬੰਦੇ ਛੱਡ ਲੈ ਮੋਢਾ ਦੇਣ ਲਈ। ਕਿਉਂਕਿ ਸੱਚੇ ਆਦਮੀ ਤੋਂ ਲੋਕ ਨਾ ਤਾਂ ਨਫ਼ਰਤ ਕਰਦੇ ਹੈ, ਉਹਦੇ ਸਾਹਮਣੇ ਸਾਰਾ ਕੁਝ ਕਹੀ ਜਾਣਗੇ, ਲੇਕਿਨ ਅਸਲ ਵਿੱਚ ਸੱਚਾਈ ਜਿਹੜੀ ਹੈ ਉਹ ਹਰ ਇੱਕ ਨੂੰ ਕੌੜੀ ਲੱਗਦੀ ਹੈ। ਜੱਸਲ ਸਾਹਿਬ ਉਹ ਸ਼ਖਸੀਅਤ ਹੈ ਜੋ ਮੂੰਹ ਤੇ ਗੱਲ ਕਹਿਣੀ ਠੀਕ ਸਮਝਦੇ ਨੇ, ਚੁਗਲੀ ਕਰਨ ਵਿੱਚ ਵਿਸ਼ਵਾਸ ਨਹੀਂ ਸਮਝਦੇ। ਸੋ ਦੋਸਤੋ, ਇੱਕ ਵਾਰ ਫਿਰ ਪੂਰੀ ਆਵਾਮ ਨੂੰ, ਪੂਰੀ ਮਨੁੱਖਤਾ ਨੂੰ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਖਰੀਦੇ ਪਲਾਟ ਦੀਆਂ ਬਹੁਤ ਬਹੁਤ ਮੁਬਾਰਕਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।